ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਸਿਆਸੀ ਤੌਰ ਤੇ ਵਾਪਰਦੀਆਂ ਘਟਨਾਵਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ। ਅੱਜ ਦੀ ਜਿਹੜੀ ਸਿਆਸੀ ਘਟਨਾ ਹੈ, ਸ਼੍ਰੋਮਣੀ ਅਕਾਲੀ ਦਲ ਵੱਲੋਂ ਲੁਧਿਆਣਾ ਦੀ ਜਿਮਨੀ ਚੋਣ ਲਈ ਪੱਛਮੀ ਹਲਕੇ ਤੋਂ ਆਪਣੇ ਉਮੀਦਵਾਰ ਦਾ ਐਲਾਨ ਕਰਨਾ। ਜਦੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨੇ ਉਮੀਦਵਾਰ ਨੂੰ ਗੌਰ ਨਾਲ ਵੇਖਣ ਤੇ ਵਾਚਣ ਦਾ ਯਤਨ ਕਰਦੇ ਹਾਂ ਤਾਂ ਇੱਕ ਨਵਾਂ ਚਿਹਰਾ ਜਾਪਦਾ ਹੈ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਹੋਰਾਂ ਨੂੰ ਲੁਧਿਆਣਾ ਦੀ ਜਿਮਨੀ ਚੋਣ ਲਈ ਪੱਛਮੀ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਆਪਣਾ ਉਮੀਦਵਾਰ ਐਲਾਨਿਆ। ਪਰਉਪਕਾਰ ਸਿੰਘ ਘੁੰਮਣ ਕੌਣ ਨੇ? ਉੱਘੇ ਕਾਨੂੰਨਦਾਨ ਨੇ, ਕਈ ਵਾਰ ਲੁਧਿਆਣਾ ਦੀ ਬਾਰ ਐਸੋਸੀਏਸ਼ਨ, ਬਹੁਤ ਵੱਡੀ ਸੰਸਥਾ, ਉਹਦੇ ਪ੍ਰਧਾਨ ਬਣਨ ਦਾ ਮਾਣ ਉਹਨਾਂ ਨੂੰ ਪ੍ਰਾਪਤ ਹੋਇਆ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਪੰਜਾਬ ਐਂਡ ਹਰਿਆਣਾ ਹਾਈ ਕੋਰਟ the bar association ਦੇ ਅਹੁਦੇਦਾਰ ਵੀ ਰਹੇ ਨੇ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨੀ ਵਿੰਗ ਦੇ ਪ੍ਰਧਾਨ ਵੀ ਰਹੇ ਨੇ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਬਹੁਤ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਵਜੋਂ ਵੀ ਸੇਵਾਵਾਂ ਨਿਭਾਉਣ ਦਾ ਸੇਵਾ ਪ੍ਰਾਪਤ ਹੋਇਆ। ਜਦੋਂ ਅਸੀਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੀ ਰਿਹਾਇਸ਼ ਸਾਰਾ ਕੁਝ ਪਤਾ ਕੀਤਾ ਤੇ ਉਹ ਲੁਧਿਆਣਾ ਦੇ ਬਾੜੇਵਾਲ ਇਲਾਕੇ ਨਾਲ ਸੰਬੰਧਿਤ ਨੇ ਤੇ ਬਾੜੇਵਾਲ ਇਲਾਕਾ ਹੈ ਜਿਹੜਾ, ਉਹਦੇ ਵਿੱਚੋਂ ਬਹੁਤਾ ਹਿੱਸਾ ਜਿਹੜਾ ਉਹ ਲੁਧਿਆਣਾ ਪੱਛਮੀ ਹਲਕੇ, ਕਿਉਂਕਿ ਯੂਨੀਵਰਸਿਟੀ ਸਾਈਡ ਲੁਧਿਆਣਾ ਪੱਛਮੀ ਹਲਕੇ ਅਧੀਨ ਸਾਰੀ ਆਉਂਦੀ ਹੈ ਤੇ ਇਸ ਹਲਕੇ ਤੋਂ ਗੁਰਪ੍ਰੀਤ ਸਿੰਘ ਗੋਗੀ ਆਮ ਆਦਮੀ ਪਾਰਟੀ ਦੇ ਐਮਐਲਏ ਸਨ, ਜਿਨ੍ਹਾਂ ਦੀ ਮੌਤ ਹੋ ਜਾਣ ਨਾਲ ਇਹ ਸੀਟ ਖਾਲੀ ਹੋਈ ਤੇ ਇਸ ਸੀਟ ਤੋਂ ਜਿਮਨੀ ਚੋਣ ਕਰਾਉਣ ਦਾ ਫੈਸਲਾ ਜਿਹੜਾ ਕੀਤਾ ਗਿਆ ਹੈ। ਆਓ ਹੁਣ ਆਈਏ ਆਪਾਂ ਥੋੜਾ ਜਿਹਾ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੀ ਉਮੀਦਵਾਰੀ ਨੂੰ ਲੈ ਕੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਫਰੈਸ਼, ਇੱਕ ਨਵਾਂ ਚਿਹਰਾ ਜਿਹੜਾ ਉਹ ਮੈਦਾਨ ਵਿੱਚ ਉਤਾਰਿਆ। ਕਿਉਂ ਉਤਾਰਿਆ? ਹਰ ਮਨੁੱਖ ਦੀ ਨਵੇਂ ਰੂਪ ਵਿੱਚ ਨਵੀਆਂ ਆਸਾਂ ਤੇ ਉਮੀਦਾਂ ਦੀ ਇੱਕ ਕੜੀ ਹੁੰਦੀ ਹੈ। ਉਸ ਕੜੀ ਤੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਸਮੇਂ ਦੌਰਾਨ ਲੰਮੇ ਸਮੇਂ ਤੋਂ ਜਿਹੜੀਆਂ ਜਿੱਤਾਂ ਨੇ ਉਹ ਉਹਨਾਂ ਨੂੰ ਨਸੀਬ ਨਹੀਂ ਹੋ ਸਕੀਆਂ। ਪਾਰਟੀ ਦੇ ਵੱਡੇ ਤੋਂ ਵੱਡੇ ਆਗੂ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਚੋਣ ਹਾਰ ਜਾਂਦੇ ਨੇ। ਇੱਥੋਂ ਤੱਕ ਕਿ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵਰਗੇ ਵੱਡੇ ਆਗੂ ਵੀ ਚੋਣ ਹਾਰ ਜਾਂਦੇ ਨੇ। ਪਾਰਟੀ ਦੇ ਬਹੁਤੇ ਆਗੂ ਚੋਣ ਹਾਰ ਜਾਂਦੇ ਨੇ। ਸਿਰਫ 3 ਐਮਐਲਏ ਪਾਰਟੀ ਦੇ ਜਿਹੜੇ ਨੇ ਉਹ ਵਿਧਾਨ ਸਭਾ ਚੋਣਾਂ ਵਿੱਚ ਪਰਫਾਰਮ ਕਰਦੇ ਨੇ, ਡਾਕਟਰ ਸੁਖਵਿੰਦਰ ਸਿੰਘ ਸੁੱਖੀ, ਮਨਪ੍ਰੀਤ ਸਿੰਘ ਇਆਲੀ ਤੇ ਗਨੀਵ ਕੌਰ ਮਜੀਠੀਆ, ਆਪੋ ਆਪਣੇ ਹਲਕਿਆਂ ਚੋਂ। ਇਸ ਪਾਸੇ ਨਾ ਜਾਈਏ, ਆਪਾਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੀ ਗੱਲ ਕਰੀਏ। ਪਰਉਪਕਾਰ ਸਿੰਘ ਘੁੰਮਣ ਉੱਘੇ ਕਾਨੂੰਨਦਾਨ ਨੇ, ਤੁਹਾਨੂੰ ਮੈਂ ਦੱਸ ਚੁੱਕਿਆ। ਤੇ ਹੁਣ ਜਦੋਂ ਅਸੀਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਮੈਦਾਨ ਵਿੱਚ ਫਰੈਸ਼ ਚਿਹਰੇ ਵਜੋਂ ਉਤਾਰਨ ਦੇ ਕਾਰਨ ਲੱਭਦੇ ਹਾਂ ਤਾਂ ਅਸੀਂ ਕੱਲ ਆਪਣੇ ਦਰਸ਼ਕਾਂ ਨਾਲ ਆਪਣੇ ਸਟੇਟਸ ਦੇ ਉੱਤੇ ਇਹ ਗੱਲ ਸਾਂਝੀ ਕੀਤੀ ਸੀ ਕਿ ਕੋਈ ਵੀ ਸਵੇਰ ਆ ਜਿਹੜੀ, ਜਦੋਂ ਦਿਨ ਚੜ੍ਹਦਾ, ਕੋਈ ਸਵੇਰ ਕਮਬਖਤ ਨਹੀਂ ਹੁੰਦੀ ਤੇ ਕੋਈ ਵੀ ਸ਼ਾਮ ਆ ਜਿਹੜੀ, ਉਹ ਬੇਵਕਤ ਨਹੀਂ ਹੁੰਦੀ।
ਮੇਰੇ ਕਹਿਣ ਦਾ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਸੁਖਬੀਰ ਸਿੰਘ ਬਾਦਲ 4-5 ਦਿਨ ਪਹਿਲਾਂ। ਡੈਲੀਗੇਟਾਂ ਦੇ ਜਿਸ ਸੰਦਰਭ ਵਿੱਚੋਂ, ਜਿਸ ਵਿਵਾਦਾਂ ਵਿੱਚੋਂ ਲੰਘ ਕੇ, ਜਿਹੜੇ ਪ੍ਰੋਸੈਸ ਦੇ ਵਿੱਚੋਂ ਉਹ ਪ੍ਰਧਾਨ ਬਣੇ ਨੇ, ਉਹ ਤੋਂ ਬਾਅਦ ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਸੀ ਕਿ ਇਸ ਹਲਕੇ ਤੋਂ ਨਵਾਂ ਚਿਹਰਾ ਮੈਦਾਨ ਵਿੱਚ ਲਿਆਂਦਾ ਜਾਵੇ। ਇਸ ਹਲਕੇ ਤੋਂ ਹਮੇਸ਼ਾ ਬਹੁਤੀ ਵਾਰ ਮਹੇਸ਼ਇੰਦਰ ਸਿੰਘ ਗਰੇਵਾਲ ਚੋਣ ਲੜਦੇ ਨੇ। ਮਹੇਸ਼ਇੰਦਰ ਸਿੰਘ ਗਰੇਵਾਲ ਇੱਕ ਵਾਰ ਐਮਐਲਏ ਬਣਦੇ ਨੇ ਪੱਛਮੀ ਹਲਕੇ ਤੋਂ। ਉੱਥੋਂ ਜਦੋਂ ਉਹ ਪੱਛਮੀ ਹਲਕੇ ਤੋਂ ਹਰਨਾਮਦਾਸ ਜੌਹਰ ਸੀ ਸ਼ਾਇਦ ਉਦੋਂ, ਉਹਨਾਂ ਨੂੰ ਹਰਾ ਕੇ ਜਦੋਂ ਚੋਣ ਮੈਦਾਨ ਜਦੋਂ ਆਉਂਦੇ ਨੇ, ਉਹ ਮੰਤਰੀ ਮੰਡਲ ਵਿੱਚ ਜਾਂਦੇ ਨੇ, ਜਥੇਦਾਰ ਟੌਹੜਾ ਦੇ ਪੱਕੇ ਸਮਰਥਕ। ਉਸ ਤੋਂ ਬਾਅਦ ਜਥੇਦਾਰ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਦੀ ਅਣਬਣ ਹੋਣ ਤੋਂ ਬਾਅਦ ਉਹ ਜਥੇਦਾਰ ਟੌਹੜਾ ਨਾਲ ਹੀ ਖੜੇ ਰਹਿੰਦੇ ਨੇ। ਉਹਨਾਂ ਨੇ ਮੰਤਰੀ ਪਦ ਤੋਂ ਅਸਤੀਫਾ ਦਿੱਤਾ। ਉਹ ਤੋਂ ਬਾਅਦ ਅਗਲੀਆਂ ਚੋਣਾਂ ਨੇ ਜਿਹੜੀਆਂ ਲੋਕ ਸਭਾ ਦੀਆਂ, ਉਹ ਅਲੱਗ ਹੋ ਕੇ ਲੜਦੇ ਨੇ ਤੇ ਐਡਵੋਕੇਟ ਮਹੇਸ਼ ਇੰਦਰ ਸਿੰਘ ਗਰੇਵਾਲ ਖੁਦ ਵੀ ਜਿਹੜੇ ਉੱਘੇ ਕਾਨੂੰਨਦਾਨ ਨੇ, ਉਹ ਪਛੜ ਜਾਂਦੇ ਨੇ। ਉਹ ਤੋਂ ਬਾਅਦ ਦੋ ਵਾਰ ਚੋਣ ਲੜਦੇ ਨੇ, ਫਿਰ ਹਾਰ ਜਾਂਦੇ ਨੇ। ਇੱਕ ਵਾਰ ਲੋਕ ਸਭਾ ਦੀ ਚੋਣ ਲੜਦੇ ਨੇ, ਉਦੋਂ ਵੀ ਹਾਰ ਜਾਂਦੇ ਨੇ। ਇਸ ਦੌਰਾਨ ਹਰੀਸ਼ ਰਾਏ ਢਾਂਡਾ ਇੱਕ ਨਵੇਂ ਉਮੀਦਵਾਰ ਪਾਰਟੀ ਦੇ ਆਉਂਦੇ ਨੇ, ਉਹ ਵੀ ਚੋਣ ਹਾਰ ਜਾਂਦੇ ਨੇ, ਉਹ ਚੋਣ ਜਿੱਤ ਜਾਂਦੇ ਨੇ ਤੇ ਉਹ ਚੋਣ ਜਿੱਤਣ ਤੋਂ ਬਾਅਦ ਇੱਕ ਵਾਰ ਸੰਸਦੀ ਸਕੱਤਰ ਵੀ ਬਣਦੇ ਨੇ ਤੇ ਮਹੇਸ਼ ਇੰਦਰ ਸਿੰਘ ਗਰੇਵਾਲ ਹਲਕਾ ਛੱਡ ਕੇ ਪਾਇਲ ਤੋਂ ਆ ਕੇ ਚੋਣ ਲੜਦੇ ਨੇ, ਪਰੰਤੂ ਜਗਜੀਵਨਪਾਲ ਸਿੰਘ ਗਿੱਲ ਦੇ ਆਜ਼ਾਦ ਉਮੀਦਵਾਰ ਵਜੋਂ ਮੈਦਾਨ ਵਿੱਚ ਆ ਜਾਣ ਨਾਲ ਉਹ ਵੀ ਇੱਥੋਂ ਹਾਰ ਜਾਂਦੇ ਨੇ। ਹੁਣ ਰਹੀ ਗੱਲ ਆਪਣੀ ਜਿਹੜੀ ਇਸ ਚੋਣ ਤੋਂ ਫਰੈਸ਼ ਚਿਹਰੇ ਦੀ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਨਵੀਂ ਆਸ, ਜਿਸ ਨੂੰ ਸਵੇਰ ਦੀ ਮੈਂ ਜ਼ਿਕਰ ਕੀਤਾ ਸੀ। ਸਵੇਰ ਦਾ ਮਤਲਬ ਇਹ ਹੁੰਦਾ ਕਿ ਸਵੇਰ ਹੁੰਦੀ ਹੈ ਜਿਹੜੀ, ਉਹ ਆਸਾਂ ਤੇ ਉਮੀਦਾਂ ਲੈ ਕੇ ਆਉਂਦੀ ਹੈ ਹਰ ਸਵੇਰ, ਕਿਉਂਕਿ ਉਸ ਸਵੇਰ ਦੇ ਅੱਗੇ ਸਾਹਮਣੇ ਪੂਰੇ ਦਿਨ ਦਾ ਸੰਘਰਸ਼ ਜੁੜਿਆ ਹੁੰਦਾ ਹੈ। ਪੂਰੇ ਦਿਨ ਦੇ ਸੰਘਰਸ਼ ਦੇ ਨਤੀਜੇ ਉਹ ਮਨੁੱਖ ਦੀ ਝੋਲੀ ਵਿੱਚ ਆਣ ਪੈਣੇ ਹੁੰਦੇ ਨੇ। ਇਸ ਕਰਕੇ ਸਵੇਰ ਕਦੇ ਵੀ ਕਮਬਖਤ ਨਹੀਂ ਹੁੰਦੀ ਤੇ ਸ਼ਾਮਾਂ ਕਦੇ ਵੀ ਬੇਵਕਤ ਨਹੀਂ ਹੁੰਦੀਆਂ, ਕਿਉਂਕਿ ਜਦੋਂ ਸ਼ਾਮ ਆਉਂਦੀ ਹੈ, ਇਹਦੇ ਪਿੱਛੇ ਪੂਰੇ ਦਿਨ ਦੀਆਂ ਪ੍ਰਾਪਤੀਆਂ ਨੇ ਜਿਹੜੀਆਂ ਉਹ ਜੁੜੀਆਂ ਹੁੰਦੀਆਂ ਨੇ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਸੱਜਰੀ ਸਵੇਰ ਵਾਂਗ ਫੈਸਲਾ ਲਿਆ ਹੈ। ਸਵੇਰ ਵਾਂਗ ਫੈਸਲਾ ਲੈ ਕੇ ਉਹਨਾਂ ਨੇ ਇੱਕ ਆਸ, ਇੱਕ ਉਮੀਦ ਨਾਲ, ਇੱਕ ਸੰਘਰਸ਼ ਵਜੋਂ ਤੇ ਫਰੈਸ਼ ਚਿਹਰੇ ਨੂੰ ਮੈਦਾਨ ਵਿੱਚ ਆਇਆ। ਉਹਨਾਂ ਨੇ ਪੁਰਾਣੀਆਂ ਮਿੱਥਾਂ ਤੋੜੀਆਂ, ਪੁਰਾਣੇ ਆਗੂਆਂ ਨੂੰ ਲਾਂਭੇ ਕੀਤਾ, ਪੁਰਾਣੇ ਆਗੂਆਂ ਨੂੰ ਪਾਸੇ ਕਰਕੇ ਇੱਕ ਐਸੇ ਫਰੈਸ਼ ਚਿਹਰੇ ਨੂੰ ਚੋਣ ਮੈਦਾਨ ਵਿੱਚ ਉਤਾਰਿਆ। ਹਾਲਾਂਕਿ ਬਹੁਗਿਣਤੀ ਹਿੰਦੂ ਵੋਟ ਇਸ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਇਸ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਦੋਨੋਂ ਹਿੰਦੂ ਧਰਮ ਨਾਲ ਸੰਬੰਧਿਤ ਨੇ। ਇੱਕ ਧਰਮ ਦੀ ਦੁਖਦਾਈ ਪੱਖ ਆ ਜਿਹੜਾ, ਉਹ ਵੀ ਚੋਣਾਂ ਦੇ ਵਿੱਚ ਭਾਰੂ ਹੁੰਦਾ ਹੈ। ਹੁਣ ਜਿਸ ਤਰ੍ਹਾਂ ਇਹ ਮੈਦਾਨ ਦੇ ਵਿੱਚ ਪਰਉਪਕਾਰ ਸਿੰਘ ਘੁੰਮਣ ਨੂੰ ਉਤਾਰਿਆ ਗਿਆ ਹੈ, ਸ਼੍ਰੋਮਣੀ ਅਕਾਲੀ ਦਲ ਦੇ ਹੁਣ ਪ੍ਰਧਾਨ ਬਣਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਇਹ ਫੈਸਲਾ ਕੀ ਆਉਣ ਵਾਲੇ ਦਿਨਾਂ ਵਿੱਚ ਪਾਰਟੀ ਲਈ ਸੂਤ ਬੈਠੇਗਾ, ਫਿੱਟ ਬੈਠੇਗਾ? ਕਿ ਨਵੀਆਂ ਆਸਾਂ ਤੇ ਉਮੀਦਾਂ ਨਾਲ ਸੱਜਰੀ ਸਵੇਰ ਵਾਂਗ ਜਿਹੜਾ ਚੋਣ ਮੈਦਾਨ ਵਿੱਚ ਉਤਾਰਿਆ ਉਮੀਦਵਾਰ ਆ, ਕੀ ਪਾਰਟੀ ਦੀਆਂ ਆਸਾਂ ਤੇ ਉਮੀਦਾਂ ਤੇ ਖਰਾ ਉਤਰੇਗਾ? ਕਿਉਂਕਿ ਇਸ ਤੋਂ ਪਹਿਲਾਂ ਲੰਘੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ, 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਤੇ ਉਸ ਤੋਂ ਬਾਅਦ ਲੋਕ ਸਭਾ ਵਿੱਚ ਪਾਰਟੀ ਦੀ ਕਾਰਗੁਜ਼ਾਰੀ ਬਹੁਤ ਬਹੁਤ ਇੱਕ ਤਰ੍ਹਾਂ ਨਾਲ ਨਦਾਰਦ ਰਹੀ ਹੈ। ਪਾਰਟੀ ਦੇ ਵੱਡੇ ਆਗੂ ਜ਼ਮਾਨਤਾਂ ਤੱਕ ਵੀ ਨਹੀਂ ਬਚਾ ਸਕੇ। ਈਵਨ ਅੱਜ ਦੇ ਹੀਰੋ ਤੇ ਅੱਜ ਦੇ ਪਾਰਟੀ ਦੇ ਮੁੱਖ ਬੁਲਾਰੇ ਦਲਜੀਤ ਸਿੰਘ ਚੀਮਾ ਹੋਰੀ ਵੀ ਆਪਣੀ ਜ਼ਮਾਨਤ ਨਹੀਂ ਬਚਾ ਸਕੇ ਸੀ। ਵੱਡੇ ਸਾਰੇ ਦੇ ਸਾਰੇ ਆਗੂ ਬਹੁਤ ਬੁਰੀ ਤਰ੍ਹਾਂ ਲੁੜਕ ਗਏ ਸਨ ਤੇ ਇੱਕ ਸੱਜਰੀ ਸਵੇਰ ਵਾਂਗ ਸੱਜਰਾ ਫੈਸਲਾ ਹੈ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਲਈ ਫਿੱਟ ਬੈਠੇਗਾ। ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ, ਸਾਬਕਾ ਮੰਤਰੀ ਨੇ, ਇਸ ਹਲਕੇ ਤੋਂ ਐਮਸੀ ਵਜੋਂ ਵੀ ਚੋਣ ਲੜਦੇ ਰਹੇ ਨੇ ਤੇ ਇਸ ਹਲਕੇ ਤੋਂ ਐਮਐਲਏ ਵੀ ਬਣੇ ਨੇ। ਅਗਲੀ ਵਾਰ 2022 ਚ ਸਾਰਿਆਂ ਦੀ ਤਰ੍ਹਾਂ ਉਹ ਵੀ ਚੋਣ ਹਾਰ ਜਾਂਦੇ ਨੇ ਤੇ ਸੰਜੀਵ ਅਰੋੜਾ ਇਸ ਹਲਕੇ ਤੋਂ ਨਵੇਂ ਨੇ ਤੇ ਉਹ ਲੁਧਿਆਣਾ ਦੇ ਵੱਡੇ ਇੰਡਸਟਰੀਲਿਸਟਾਂ ਨਾਲ ਸੰਬੰਧਿਤ ਇੱਕ ਵੱਡਾ ਚਿਹਰਾ ਨੇ। ਸੋਚਿਆ ਜਾਂਦਾ ਸੀ, ਸਮਝਿਆ ਜਾਂਦਾ ਸੀ ਕਿ ਉਹਨਾਂ ਨੂੰ ਜਿਹੜੀ ਰਾਜ ਸਭਾ ਦੀ ਮੈਂਬਰੀ ਆਮ ਆਦਮੀ ਪਾਰਟੀ ਵੱਲੋਂ ਦਿੱਤੀ ਗਈ ਸੀ, ਉਹ ਬਹੁਤ ਵਿਵਾਦਾਂ ਵਿੱਚੋਂ ਨਿਕਲ ਕੇ ਆਈ ਸੀ, ਪਰੰਤੂ ਇਸ ਹਲਕੇ ਤੋਂ ਮੈਦਾਨ ਵਿੱਚ ਉਤਾਰਿਆ ਗਿਆ ਸੰਜੀਵ ਅਰੋੜਾ ਨੂੰ। ਹੁਣ ਤਿੰਨੇ ਧਿਰਾਂ ਮੈਦਾਨ ਵਿੱਚ ਆ ਗਈਆਂ ਨੇ। ਹੁਣ ਸਭ ਤੋਂ ਵੱਡੀ ਗੱਲ ਆ ਜਿਹੜੀ, ਜਿਸ ਨਿਰਾਸ਼ਾ ਦੇ ਵਿੱਚੋਂ ਇਸ ਹਲਕੇ ਤੋਂ ਪਾਰਟੀ ਦਾ ਪਿਛਲਾ ਉਮੀਦਵਾਰ ਨਿਕਲਿਆ ਸੀ, ਕੀ ਪਾਰਟੀ ਦੇ ਹੁਣ ਵਾਲੇ ਉਮੀਦਵਾਰ ਪਿਛਲੇ ਉਮੀਦਵਾਰ ਨਾਲੋਂ ਕਾਰਗੁਜ਼ਾਰੀ ਬਿਹਤਰ ਕਰ ਸਕਣਗੇ? ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਮੈਦਾਨ ਵਿੱਚ ਉਤਾਰੇ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਆਸ਼ਾ ਜ਼ਰੂਰ ਹੈ ਤੇ ਉਹਨਾਂ ਨੂੰ ਆਸ ਹੈ ਤੇ ਹਰ ਬੰਦਾ ਨਵੇਂ ਢੰਗ ਨਾਲ, ਨਵੇਂ ਤਰੀਕੇ ਨਾਲ ਚੋਣ ਮੈਦਾਨ ਵਿੱਚ ਉਤਰਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਨਵਾਂ ਢੰਗ, ਫਰੈਸ਼ ਚਿਹਰੇ ਵਾਲਾ ਨਵਾਂ ਤਰੀਕਾ ਜਾਂ ਕੰਪੇਨ ਚਲਾਉਣ ਲਈ ਨਵੀਂ ਸੋਚ ਹੈ ਜਿਹੜੀ, ਉਹ ਕਿਸ ਕਦਰ ਬੈਠਦੀ ਹੈ, ਇਹ ਅਸੀਂ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਵਿੱਚ ਸਾਂਝਾ ਕਰਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। ਸਤਿ ਸ੍ਰੀ ਅਕਾਲ।